ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜੋ ਹੈ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਮੁੱਚੇ ਅਕਾਲੀ ਦਲ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ ਹਰ ਇੱਕ ਤਰ੍ਹਾਂ ਦੀ, ਚਾਹੇ ਅ, ਪਸ਼ੂਆਂ ਦੇ ਚਾਰ ਦੀ ਚਾਰੇ ਦੀ ਗੱਲ ਹੋਵੇ, ਹੋ ਗਈ ਮਸ਼ੀਨਾਂ ਦੀ ਗੱਲ ਹੋਵੇ, ਕਣਕ ਦੀ ਗੱਲ ਹੋਵੇ, ਬੀਜ ਦੀ ਗੱਲ ਹੋਵੇ, ਜਿੱਥੇ ਜਿੱਥੇ ਲੋੜ ਪੈ ਰਹੀ ਹੈ, ਚਾਹੇ ਮੱਛਰਦਾਨੀਆਂ, ਬਿਸਤਰੇ ਨੇ, ਮੰਜੇ ਨੇ, ਹੈਂ ਜੀ, ਚਾਹੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਕੇ ਦੇਣਾ, ਤਾਂ ਅਸੀਂ ਸਾਰੇ ਉਹਨਾਂ ਪੀੜਤ ਪਰਿਵਾਰਾਂ ਨੂੰ ਨਗਰਾਂ ਕੋਲੇ ਇਹ ਸਮਾਨ ਲੈ ਕੇ ਜਾ ਰਹੇ ਹਾਂ। ਬੜਾ ਸਮਾਨ ਪਹਿਲਾਂ ਜਾ ਚੁੱਕਿਆ ਤੇ ਹੁਣ ਵੀ ਅੱਗੇ ਜਾ ਰਿਹਾ। ਉਹ ਤੋਂ ਬਾਅਦ ਹੁਣ ਲੋੜ ਆ, ਸਭ ਤੋਂ ਵੱਧ ਲੋੜ ਇਸ ਟਾਈਮ ਜੋ ਮੈਡੀਕਲ ਟੀਮਾਂ ਦੀ ਆ, ਸੌ ਦੇ ਕਰੀਬ ਐਸਜੀਪੀਸੀ ਦੇ ਸਹਿਯੋਗ ਨਾਲ ਸੌ ਦੇ ਕਰੀਬ ਟੀਮਾਂ ਜਾ ਕੇ ਉੱਥੇ ਸੇਵਾ ਕਰ ਰਹੀਆਂ, ਡਾਕਟਰਾਂ ਦੀਆਂ ਟੀਮਾਂ, ਪੰਜਾਹ ਟੀਮਾਂ ਡੰਗਰ ਡਾਕਟਰਾਂ ਦੀਆਂ ਨੇ ਉੱਥੇ, ਜੋ ਵੈਟਰਨਰੀ ਡਾਕਟਰ ਨੇ ਉਹਨਾਂ ਦੀ ਟੀਮਾਂ ਨੇ। ਸੋ ਮੈਂ ਸਮਝਦਾ ਕਿ ਆਪਾਂ ਸਾਰਿਆਂ ਨੂੰ ਇਸ ਅ, ਜਿਹੜਾ ਅ, ਸਮਾਂ ਮਾੜਾ ਸ- ਚੱਲ ਰਿਹਾ, ਦੌਰ ਚੱਲ ਰਿਹਾ, ਇੱਥੇ ਬੜੀ ਲੋੜਵੰਦ ਆ, ਲੋੜ ਅ, ਸੰਗਤ ਨੂੰ ਬੜੀ ਲੋੜ ਆ ਜਿੱਥੇ ਨੁਕਸਾਨ ਹੋਇਆ। ਸੋ ਤਿਲ ਫੁੱਲ ਪਾਈਏ, ਆਪਾਂ ਆਪਣਾ ਦਸਵੰਧ ਕੱਢ ਕੇ ਹਿੱਸਾ ਪਾਈਏ। ਗੁਰੂ ਸਾਹਿਬ ਨੇ ਵੀ ਕਿਹਾ ਦਸਵੰਧ ਕੱਢਣਾ ਚਾਹੀਦਾ ਤਾਂ ਕਿ ਆਪਾਂ ਲੋੜਵੰਦਾਂ ਦੀ ਮਦਦ ਕਰ ਸਕੀਏ। ਸਾਡੇ ਭੈਣ ਭਰਾ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ, ਕਿਸਾਨ ਨੇ, ਮਜ਼ਦੂਰ ਨੇ, ਵਪਾਰੀ ਨੇ, ਦਸ ਦਸ ਫੁੱਟ ਪਾਣੀ ਆ ਗਿਆ, ਅੱਠ ਫੁੱਟ ਪਾਣੀ ਆ ਗਿਆ, ਉਹ ਕੀ ਕਰਨਗੇ ਵਿਚਾਰੇ? ਸੋ ਇਸ ਕਰਕੇ ਫੈਸਲਾ ਕੀਤਾ ਕਿ ਅਸੀਂ ਸਾਡੇ ਹਲਕੇ ਤੋਂ ਮਤਲਬ ਚਾਰ ਸੌ ਪੰਜ ਸੌ ਕੁਇੰਟਲ ਕਣਕ ਇਕੱਠੀ ਹੋਊਗੀ ਜਿਹੜੀ ਜਿਹੜੀ ਉੱਥੇ ਲੋੜਵੰਦ ਦੇ ਕੇ ਆਉਣੀ ਹੈ, ਤੇ ਦੋ ਢਾਈ ਸੌ ਕੁਇੰਟਲ ਬੀਜ ਦਾ ਪ੍ਰਬੰਧ ਕਰਕੇ ਦੇ ਰਹੇ ਹਾਂ। ਜ਼ਿਲ੍ਹਾ ਪ੍ਰੀਸ਼ਦ ਬਲਾਕ ਸਾਹਿਬ ਦੀ ਚੋਣਾਂ ਸੰਬੰਧੀ ਮੀਟਿੰਗਾਂ ਹੋ ਰਹੀਆਂ ਨੇ, ਪਾਰਟੀ ਨੂੰ ਕਿਵੇਂ ਗਰਾਊਂਡ ਲੈਵਲ ਤੇ, ਬੂਥ ਲੈਵਲ ਤੇ ਤਕੜਾ ਕਰਨਾ, ਇਹ ਸਾਰੀਆਂ ਮੀਟਿੰਗਾਂ ਚੱਲਦੀਆਂ ਨੇ। ਸੋ ਮੈਂ ਸਾਰੇ ਵੱਖ-ਵੱਖ ਨਗਰਾਂ ਦਾ ਇੱਥੇ ਪਹੁੰਚਣ ਦੇ ਆਗੂ ਸਾਹਿਬਾਨ ਨੇ, ਕਿਉਂਕਿ ਇਹ ਮੀਟਿੰਗ ਮੇਨ ਆਗੂ ਸਾਹਿਬਾਨਾਂ ਨੇ ਰੱਖੀ ਹੈ ਜੋ ਪਿੰਡ ਵਾਈਜ਼ ਨੇ, ਸੋ ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਆਏ ਹੋ, ਤੁਸੀਂ ਬੜੇ ਚੰਗੇ ਸੁਝਾਅ ਦਿੱਤੇ ਆ, ਜਿਹਦੇ ਵਿੱਚ ਹੜ੍ਹ ਪੀੜਤਾਂ ਦੇ ਮਦਦ ਵਾਸਤੇ, ਜ਼ਿਲ੍ਹਾ ਵਿੱਚ ਬਲਾਕ ਸੰਮਤੀ ਇਲੈਕਸ਼ਨਾਂ ਵਾਸਤੇ, ਪਾਰਟੀ ਨੂੰ ਅ, ਬੂਥ ਲੈਵਲ ਤੇ ਮਜ਼ਬੂਤ ਕਰਨ ਲਈ ਇਹ ਸਾਰੀਆਂ ਅ, ਸਾਰੇ ਸੁਝਾਅ ਦਿੱਤੇ ਨੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।